ਮਿੰਟੂ ਜੀ, ਵਾਰ-ਵਾਰ Manpreet Badal ਹੋਰਾਂ ਦੇ ਵਿੱਚ ਜ਼ਿਕਰ ਆ ਰਿਹਾ ਸੀ ਗੱਲ ਦੇ, ਆਪਾਂ ਉਹਨਾਂ ਤੋਂ ਵੀ ਗੱਲਬਾਤ ਕਰ ਲਈ। ਉਹਨਾਂ ਨੇ ਜਿਵੇਂ ਬਾਅਦ ਦੇ ਵਿੱਚ ਇੱਕ ਵੀਡੀਓ ਪਾਈ ਹੈ ਨਾ, ਉਹ ਉਸ ਦੇ ਵਿੱਚ ਵੀ ਚਲੋ ਖੈਰ ਜਿਵੇਂ ਤੁਸੀਂ ਕਿਹਾ ਨਾ ਸਿਆਸੀ ਤੰਜ਼ ਹੀ ਉਹ ਸ਼ਬਦ ਫੇਰ ਆ ਗਿਆ। ਹਾਲਾਂਕਿ ਸਿਆਸੀ ਤੰਜ਼ ਹੀ ਨੇ ਉਹ, ਕਦੇ ਉੱਧਰ ਨੂੰ ਕਦੇ ਉੱਧਰ ਨੂੰ, ਵਿੱਚ ਡਿੰਪੀ ਸਾਹਿਬ ਨੂੰ ਵੀ ਉਹਨਾਂ ਨੇ ਸਲਾਹਾਂ ਦਿੱਤੀਆਂ, Raja Warring ਵਾਲੇ ਪਾਸੇ ਵੀ ਉਹਨਾਂ ਨੇ ਕੁਝ ਗੱਲਾਂ ਕੀਤੀਆਂ, ਵਿੱਚ ਲੱਡੂਆਂ ਦਾ ਜ਼ਿਕਰ ਵੀ ਹੋਇਆ। ਮਿੰਟੂ ਜੀ, ਇਹ ਸਾਰੀ ਗੱਲ ਦਾ ਕੀ ਮਤਲਬ ਕਹਿਣਾ ਕੀ ਚਾਹੁੰਦੇ ਆ, ਮੈਨੂੰ ਤਾਂ ਇਹ ਨਹੀਂ ਸਮਝ ਆਈ ਹੁਣ।
ਉਹ ਇੱਕ ਗੀਤ ਸੀ, ਲੱਡੂ ਵੰਡ ਦੀ ਗਲੀ ਦੇ ਵਿੱਚੋਂ ਲੰਘ ਕੇ ਮਲਾਈ ਵੀ ਨਾ ਅੱਖ ਵੈਰ ਨੇ।
ਹੂੰ
ਤਾਂ ਗੱਲ ਇਹ ਆ ਕਿ ਇੱਥੇ ਅੱਖ ਨਹੀਂ, ਇੱਥੇ ਤਾਂ ਸਭ ਕੁਝ ਮਿਲ ਰਿਹਾ।
ਜੀ
ਮਤਲਬ ਕਿ ਸੁਰ ਦੇਖੋ ਕਿੰਨੇ ਸ਼ਾਨਦਾਰ ਢੰਗ ਨਾਲ ਮਿਲੇ, ਸੁਰ ਮੇਰਾ ਤੁਮਾਰਾ। ਤਾਂ ਗੱਲ ਇਹ ਆ ਕਿ ਬਈ ਜਿਵੇਂ ਅਰੋੜਾ ਸਾਹਿਬ ਤੰਜ਼ ਕੱਸ ਰਹੇ ਆ, ਇੱਕ ਸੁਰਤਾ ਵੇਖੋ Manpreet Badal ਜਿਹੜੇ ਆ ਉਹ Raja Warring ਤੇ ਇਸ ਤਰ੍ਹਾਂ ਤੰਜ਼ ਨਜ਼ਾਰੇ ਲੈ ਰਹੇ ਨੇ, ਮਜ਼ਾ ਲੈ ਰਹੇ, ਜਿੱਦਾਂ ਆਪਾਂ ਕਹਿ ਲਈਏ ਉਹ ਜਿਵੇਂ ਉਹ ਨਾ ਬੇਟੇ ਮੌਜ ਕਰਦੀ, ਇਹ ਮੌਜ ਲੈ ਰਹੇ ਆ Manpreet Badal.
ਬਿਲਕੁਲ। ਹੂੰ ਹੂੰ ਜਿਵੇਂ ਉਹਨਾਂ ਨੂੰ ਪਤਾ ਹੀ ਸੀ ਵੀ ਮੈਂ ਤਾਂ ਪਾਸਾ ਹੀ ਹਾਂ। ਜੀ ਬਿਲਕੁਲ ਬਿਲਕੁਲ।
ਵੈਸੇ ਤਾਂ ਉਹ ਕਹਿੰਦੇ ਕਹਿੰਦੇ ਕਿ ਯਾਰ ਰਾਜਾ ਆਪਣੇ ਆਪ ਨੂੰ ਯਤੀਮ ਦੱਸਦਾ, ਗਰੀਬ ਦੱਸਦਾ, ਵੀ ਇਹੋ ਜਿਹਾ ਇਹੋ ਜਿਹਾ ਗਰੀਬ ਤੇ ਸਾਰੇ ਬੰਨਾਂ ਨੂੰ ਉੱਠਦੇ ਆ, ਵੀ ਇਹ ਇੰਨੀ ਕੁ ਦੌਲਤ ਤੇ ਸਾਰੇ ਗਰੀਬਾਂ ਕੋਲ ਹੋਵੇ, ਦੁਆ ਕਰਦੇ ਆ।
ਹੂੰ ਕਹਿੰਦੇ ਇੰਨੀ ਕੁ ਦੌਲਤ। ਹਾਂ ਬਿਲਕੁਲ ਬਿਲਕੁਲ। ਜੀ।
ਹੁਣ ਦੂਜੀ ਚੀਜ਼ ਜਿਹੜੀ ਉਹਨਾਂ ਨੇ ਕਹੀ ਕਿ ਲੱਡੂ ਖਾਓ, ਲੱਡੂ ਵੀ ਲੱਡੂ ਬਣ, ਕਾਹਦੇ ਲੱਡੂ ਜੀ?
ਹੂੰ
ਉਹ ਕਹਿੰਦੇ ਵੀ ਰਾਜੇ ਦੇ ਹਾਰ ਦਾ ਜਿਹੜਾ ਨਾ ਸਾਨੂੰ ਬੜਾ ਚਾਅ।
ਆਹ ਮੈਨੂੰ ਮੇਰਾ ਕੋਈ ਨਹੀਂ ਹੈ, ਤੇਰੇ ਵਾਲਾ ਨਹੀਂ ਸਹਿ ਰਿਹਾ ਸੀ ਬਸ।
ਇਹ ਸਭ ਇਹ ਤੇ ਇਤਿਹਾਸ 'ਚ ਹੀ ਨਹੀਂ ਕਦੇ ਇੱਦਾਂ ਹੋਇਆ ਕਿ ਕੋਈ ਬੰਦਾ ਆਪਣੀ ਜ਼ਮਾਨਤ ਜ਼ਬਤ ਕਰਾ ਬੈਠਾ ਹੋਵੇ, ਆਪਣੀ ਉਹਦੀ ਜ਼ਮਾਨਤ ਜ਼ਬਤ ਹੋ ਗਈ ਆ ਤੇ ਉਹ ਲੱਡੂ ਵੰਡਦਾ ਫਿਰਦਾ ਵੀ ਰਾਜਾ ਹਾਰ ਗਿਆ, ਵੀ ਮਤਲਬ ਕਿ ਸਾਡਾ ਜਿਹੜਾ ਕੋਈ ਵਿਰੋਧੀ ਹਾਰ ਗਿਆ।
ਜੀ। ਹੂੰ <laughs> ਜੀ।
ਮੈਂ ਤੇ ਬੜਾ ਅਜੀਬ ਜਿਹਾ ਮਾਹੌਲ ਦੇਖਿਆ ਕੱਲ ਗਿੱਦੜਬਾਹਾ 'ਚ।
ਹੂੰ
ਹਾਲਾਂਕਿ ਉਹ Manpreet Badal ਇੱਕ ਗੱਲ ਹੋਰ ਕਹਿੰਦੇ, ਉਹਨਾਂ ਦੇ ਸਮਰਥਕ ਵੀ ਕਹਿੰਦੇ ਆ, ਉਹ ਕਹਿੰਦੇ ਕਿ ਇਹ ਤਾਂ ਹਲਕਾ ਹੀ ਮੱਲਿਆ ਆ ਕੇ, ਹਲਕਾ ਮੱਲਿਆ ਹੈ, ਜਲਵਾ ਤੁਹਾਨੂੰ ਵੀਹ ਸੌ ਸਤਾਈ ਚ ਦਿਖਾਵਾਂਗੇ।
ਹੂੰ ਪਿਕਚਰ ਅਭੀ ਬਾਕੀ ਹੈ।
ਹਾਂ ਚਲੋ ਉਹਨਾਂ ਦੇ ਮਤਲਬ ਕਿ ਦਾਅਵੇ ਆ, ਉਹਨਾਂ ਦਾਅਵਿਆਂ ਦੀ ਸੱਚਾਈ ਜਾਂ ਉਹਨਾਂ ਦਾ ਹਸ਼ਰ ਉਹ ਸਮਾਂ ਦੱਸ ਦਊਗਾ, ਠੀਕ ਹੈ ਜੀ।
ਹੂੰ ਬਿਲਕੁਲ, ਉਹ ਵੀ ਫਿਰ ਸਮਾਂ ਹੀ ਦੱਸਦਾ ਹੈ ਨਾ। ਜੀ।
ਪਰ ਆਹ ਅਜੀਬ ਹਾਲਾਤ ਪੈਦਾ ਹੋ ਗਏ ਕਿ ਉਹ ਆਪਣੀ ਜ਼ਮਾਨਤ ਜ਼ਬਤ ਕਰਵਾ ਕੇ ਲੱਡੂ ਵੰਡਦੇ ਫਿਰਦੇ ਆ।
<laughs> ਹੂੰ
ਅੱਛਾ ਹਾਲ ਦੇਖੋ ਤੁਸੀਂ, ਭਾਜਪਾ ਭਾਜਪਾ ਦੀ ਆਪਾਂ ਗੱਲ ਕੀਤੀ ਸੀਗੀ, ਭਾਜਪਾ ਦਾ ਤਾਂ ਵੋਟ ਸ਼ੇਅਰ ਲਗਭਗ ਸਾਢੇ ਅੱਠ ਫੀਸਦ ਡਿੱਗ ਪਿਆ।
ਹੂੰ
ਰਵਨੀਤ ਬਿੱਟੂ ਕਹੀ ਜਾਂਦਾ ਕਿ ਮੈਂ ਰਾਜੇ ਦੀ ਰਾਣੀ ਹਰਾਉਣੀ ਸੀ। ਇਹ ਦੇਖੋ ਕਿੱਡੇ ਗਲਤ ਜਿਹੇ ਅਲਫਾਜ਼ ਨੇ ਜੀ।
ਉਹ ਬਸ ਵੀ ਜਿਵੇਂ ਨਾ ਟਾਰਗੇਟ ਕਰਕੇ ਸਾਨੂੰ ਵੋਟਾਂ ਨਾਲ ਕੋਈ ਨਹੀਂ, ਸਾਨੂੰ ਜਿੱਤਣ ਨਾਲ ਕੋਈ ਨਹੀਂ, ਸਾਡਾ ਉਹ ਬੰਦਾ ਟਾਰਗੇਟ ਹੈ ਇਕੱਲਾ।
ਰਾਜੇ ਦੀ ਰਾਣੀ ਹਰਾਉਣੀ ਸੀਗੀ ਵੀ ਰੋਟੀ ਤੋਂ ਔਖਾ ਹੋਇਆ ਪਿਆ ਸੀ, Raja Warring ਦਾ ਕੰਮ ਸੌਖਾ ਕਰਤਾ ਸੀ, ਮਤਲਬ ਕਿ ਇਦਾਂ ਦੀਆਂ ਗੱਲਾਂ ਕਰ ਰਹੇ ਨੇ।
<laughs> ਇਹ ਵੀ ਦੇਖੋ। ਜੀ।
ਤਾਂ ਭਾਜਪਾ ਦੀ ਜੇ ਤੁਸੀਂ ਦੇਖੋਗੇ ਨਾ, ਮੈਨੂੰ ਤੇ ਕਦੇ-ਕਦੇ ਇਹ ਲੱਗਦਾ ਕਿ ਭਾਜਪਾ ਦੇ ਜਿਹੜੇ ਟਕਸਾਲੀ ਨੇ, ਚਾਹੇ ਉਹ ਵੋਟਰ ਨੇ ਚਾਹੇ ਲੀਡਰ ਨੇ, ਉਹ ਇਹਨਾਂ ਚਿਹਰਿਆਂ ਤੋਂ ਬਹੁਤ ਜ਼ਿਆਦਾ ਖਫਾ ਨੇ ਜਾਂ ਇਹ ਸ਼ਬਦ ਨਾ ਵੀ ਇਸਤੇਮਾਲ ਕਰਾਂ ਤਾਂ ਘੱਟੋ ਘੱਟ ਉਹ ਖੁਸ਼ ਨਹੀਂ ਹੈਗੇ
ਹੂੰ ਜੀ। ਹੂੰ ਉਮੀਦ ਬਾਕੀ ਨਹੀਂ, ਜਿਵੇਂ ਕਹਿ ਲਓ ਕੋਈ ਇੱਕ ਤਰ੍ਹਾਂ ਦੀ।
ਕਿ ਇਹ ਇਹ ਬੰਦੇ ਜਿੱਦਾਂ ਚਾਹੇ ਤੁਸੀਂ ਸੁਨੀਲ ਜਾਖੜ ਜੀ ਤੋਂ ਸ਼ੁਰੂ ਹੋ ਜਾਵੋ ਕਿ ਇਹ ਬੰਦੇ ਬਾਹਰੋਂ ਆਏ, ਮਤਲਬ ਕਿ ਦੂਜੀ ਪਾਰਟੀ ਚੋਂ ਆਏ ਤੇ ਆ ਕੇ ਸਾਰਾ ਕੁਝ ਉਹਨਾਂ ਨੇ ਕਬਜ਼ਾ ਲਿਆ।
ਹੂੰ ਜੀ। ਹੂੰ
ਇਹੀ ਜੇ ਤੁਸੀਂ ਦੇਖੋਗੇ ਕਾਰਨ ਨਜ਼ਰ ਆਉਂਦਾ ਹੈ। ਮੈਂ ਡਾਟਾ ਵੀ ਕੱਢ ਰਿਹਾ ਸੀਗਾ ਕਿ ਤੁਸੀਂ ਦੇਖੋ ਕਿ ਲੋਕ ਸਭਾ ਦੇ ਇਲੈਕਸ਼ਨ 'ਚ ਲੋਕ ਸਭਾ ਦੇ ਇਲੈਕਸ਼ਨ 'ਚ ਚੱਬੇਵਾਲ 'ਚੋਂ ਚੁਰਾਨਵੇਂ ਸੌ ਬਹੱਤਰ ਵੋਟਾਂ ਹਾਸਲ ਕਰਦੀ ਹੈ ਬੀਜੇਪੀ, ਤੇ ਆ ਜਿਹੜੀਆਂ ਹੁਣ ਵੋਟਾਂ ਪਈਆਂ ਇਹ ਇਹਦੇ 'ਚੋਂ ਛਿਆਸੀ ਸੌ ਬਾਨਵੇਂ, ਮਤਲਬ ਕਿ ਘਟ ਗਏ।
ਜੀ। ਹੂੰ ਘਟ ਗਏ
ਤਾਂ ਉਹ ਇੱਕ ਤਾਂ ਚੀਜ਼ ਉਹੀ ਆ ਰਹੀ ਹੈ ਨਾ ਕਿ ਲੋਕ ਸਭਾ ਵਿਧਾਨ ਸਭਾ ਅਲੱਗ-ਅਲੱਗ ਹੋ ਜਾਂਦਾ। ਪਰ ਜੇ ਤੁਸੀਂ ਦੇਖੋ ਕਿ ਗਿੱਦੜਬਾਹਾ 'ਚ ਇਹਨਾਂ ਦੀਆਂ ਵੋਟਾਂ ਚੌਦਾਂ ਹਜ਼ਾਰ ਅੱਠ ਸੌ ਪੰਜਾਹ ਨਿਕਲੀਆਂ ਸਨ ਜਿਸ ਵੇਲੇ ਲੋਕ ਸਭਾ ਦੀ ਕਹਿ ਲਓ ਕਿ ਚੋਣ ਹੁੰਦੀ ਆ।
ਜੀ, ਹੂੰ
ਮਤਲਬ ਹਰੇਕ ਥਾਂ ਤੇ, ਬਰਨਾਲੇ ਦੇ ਵਿੱਚ ਵੀ ਬੇਸ਼ੱਕ ਉੱਥੇ ਢਿੱਲੋਂ ਸਾਹਿਬ ਵਾਹਿਦ ਉਮੀਦਵਾਰ ਰਹਿ ਕੇ ਜ਼ਮਾਨਤ ਬਚ ਗਈ ਇਹਨਾਂ ਦੀ, ਪਰੰਤੂ ਉੱਥੇ ਵੀ ਦੋ ਹਜ਼ਾਰ ਵੋਟ ਘਟ ਗਈ ਭਾਜਪਾ ਅੱਗੇ ਨਾਲੋਂ।
ਜੀ ਜੀ ਜੀ।
ਤਾਂ ਮਤਲਬ ਕਿ ਭਾਜਪਾ ਵਾਸਤੇ ਕੋਈ ਸ਼ੁਭ ਸੰਕੇਤ ਨਹੀਂ ਹੈ। ਉਹ ਆਪਣਾ ਫਿਕਰ ਕਰਨ ਦੀ ਥਾਂ ਤੇ ਉਹ ਲੱਡੂ ਵੰਡੀ ਜਾਂਦੇ ਆ।
ਆਪਾਂ ਆਪਾਂ ਦੂਜਿਆਂ ਬਿਲਕੁਲ।
ਤੇ ਪਰ ਗੱਲ ਇਹ ਆ ਕਿ ਮੈਨੂੰ ਲੱਗਦਾ ਕਿ ਜੇ ਅਕਾਲੀ ਦਲ ਦਾ ਉਦੋਂ ਤੱਕ ਸੂਤ ਆ ਗਿਆ, ਇਹ ਜਿਹੜੇ ਲੱਡੂ ਵੰਡੇ ਆ ਨਾ, ਹੋ ਸਕਦਾ ਕਿ ਇਸ ਖੁਸ਼ੀ 'ਚ ਹੀ ਵੰਡੇ ਹੋਣ ਵੀ ਹਲਕਾ ਮੱਲ ਲਿਆ, ਆਉਣ ਵਾਲੇ ਸਮੇਂ 'ਚ ਪਾਰਟੀ ਵੀ ਮੱਲ ਲਾਂਗੇ।
ਹੂੰ ਜੀ।
ਕਿਉਂਕਿ Manpreet Badal ਹੋਰਾਂ ਨੇ ਇੱਕੋ ਗੱਲ ਕਹਿਣੀ ਹੁੰਦੀ ਵੀ ਮੈਂ ਹੁਣ ਛਾਤੀ ਡਾਹ ਲੈਣੀ ਆ। ਉਹ ਪਾਰਟੀ ਕਿਹੜੀ, ਜਿਵੇਂ Raja Warring ਕਹਿੰਦੇ ਸੀ, ਕਹਿੰਦੇ ਵੀ ਇਹ ਤਾਂ ਛਲਣੀ ਹੋ ਚੁੱਕੀ ਹੈ, ਤੁਸੀਂ ਇੰਨੀ ਵਾਰੀ ਛਾਤੀ ਡਾਹ ਲਈ ਆ।
ਉਹ ਨਹੀਂ ਪਰ ਜੀ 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 ਜੀ।
ਮਤਲਬ ਕਿ ਕੱਲ੍ਹ ਨੂੰ ਉਹਨਾਂ ਦੀ ਘਰ ਵਾਪਸੀ ਵੀ ਹੋ ਸਕਦੀ ਹੈ ਨਾ ਅਕਾਲੀ ਦਲ 'ਚ।
ਹੂੰ ਹੂੰ
ਲੱਡੂ ਸ਼ਾਇਦ ਇਸ ਖੁਸ਼ੀ 'ਚ ਵੰਡੇ ਹੋਣ ਕਿ ਘੱਟੋ ਘੱਟ ਪੁਰਾਣੇ ਟਿਕਾਣੇ ਤੇ ਆ ਗਏ ਆ ਤੇ ਬਈ ਪੁਰਾਣੇ ਘਰ 'ਚ ਵੀ ਵਾਪਸੀ ਹੋ ਜਾਏਗੀ, ਘਰ ਤੇ ਇੱਕੋ ਹੀ ਆ ਨਾ।
ਬਿਲਕੁਲ। ਜੀ ਜੀ। ਪਰ ਜਿਵੇਂ ਮਿੰਟੂ ਜੀ ਆਪਾਂ ਪਹਿਲਾਂ ਗੱਲ ਕਰ ਰਹੇ ਸੀ ਨਾ ਕਿ ਸ਼ਾਇਦ ਜਿਹੜਾ ਇੱਕ ਤਰ੍ਹਾਂ ਨਾਲ ਸਿਆਸੀ ਗਰਾਊਂਡ ਦੋ ਹਜ਼ਾਰ ਸਤਾਈ ਵਾਸਤੇ ਭਾਜਪਾ ਦਾ ਤਿਆਰ ਹੋ ਰਿਹਾ, ਉਹੋ ਜਿਹਾ ਕੁਛ ਬਹੁਤਾ ਨਹੀਂ ਬਣਿਆ ਨਾ।
ਨਹੀਂ, ਭਾਜਪਾ ਤਾਂ ਚਲੋ ਉਹ ਤੇ ਹੈਗਾ ਹੀ ਆ, ਭਾਜਪਾ ਦਾ ਜਿਹੜਾ ਮਤਲਬ ਕਿ ਉਹ ਮੰਤਵ ਤੇ ਹੈਗਾ ਹੀ ਆ, ਇਹਦੇ 'ਚ ਕੋਈ ਸ਼ੱਕ ਨਹੀਂ, ਕੋਈ ਦੋ ਰਾਏ ਨਹੀਂ।
ਜੀ।
ਪਰ ਗੱਲ ਇਹ ਆ ਕਿ ਇਹ ਵਿਸ਼ਾ ਭਾਜਪਾ ਵਾਸਤੇ ਬਹੁਤ ਗੰਭੀਰ ਹੈ ਕਿ ਬਈ ਇਹਨਾਂ ਦਾ ਜਿਹੜਾ ਵੋਟ ਸ਼ੇਅਰ ਹੈ ਉਹ ਅੱਠ ਸਾਢੇ ਅੱਠ ਪਰਸੈਂਟ ਘਟ ਗਿਆ ਲੋਕ ਸਭਾ ਦੇ ਮੁਕਾਬਲੇ।
ਹੂੰ ਹੂੰ
ਤਾਂ ਮਤਲਬ ਇਹ ਸਾਫ਼ ਹੈ ਕਿ ਜੇ ਮੰਨ ਲਓ ਇਸੇ ਪੈਟਰਨ ਤੇ VOTING ਅੱਗੇ ਹੁੰਦੀ ਹੈ ਤਾਂ ਭਾਜਪਾ ਵਾਸਤੇ ਸਤਾਈ ਬਹੁਤ ਮੁਸ਼ਕਲ ਆ, ਫਿਰ ਬਹੁਤ ਮੁਸ਼ਕਲ ਹੈ ਕਿ ਤੁਹਾਨੂੰ ਵਿਧਾਨ ਸਭਾ ਚੋਣਾਂ 'ਚ ਲੋਕ ਜ਼ਿਆਦਾ ਚੋਗਾ ਨਹੀਂ ਪਾਉਂਦੇ ਪੰਜਾਬ ਦੇ।
ਜੀ। ਮੁਸ਼ਕਲ ਬਿਲਕੁਲ। ਹੂੰ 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 ਜੀ ਜੀ। ਜੀ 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 ਬਿਲਕੁਲ ਬਿਲਕੁਲ। ਮਿੰਟੂ ਜੀ, ਦੋਸਤਾਂ ਨੂੰ ਆਪਾਂ ਸ਼ਾਮਲ ਕਰ ਲਈਏ ਨਾਲ। ਅੰਮ੍ਰਿਤਪਾਲ ਸਿੰਘ ਜੀ ਕਹਿ ਰਹੇ ਨੇ ਕਿ ਸੁਪਨੇ ਲੈਣ ਦਾ ਸਭ ਨੂੰ ਹੱਕ ਹੈ, Manpreet Badal ਵੀ ਲੈ ਰਿਹਾ। ਖੈਰ ਬਾਈ ਇਹ ਇੱਕ ਤਰ੍ਹਾਂ ਦੀਆਂ ਸਿਆਸੀ ਤਿਆਰੀ ਵੀ ਇਹਨੂੰ ਆਪਾਂ ਕਹਿ ਸਕਦੇ ਹਾਂ, ਇਕੱਲੇ ਸੁਪਨੇ ਨਹੀਂ ਕਹਿ ਸਕਦੇ।
ਤਿਆਰੀ ਬਿਲਕੁਲ ਜੀ, ਸਿਆਸਤਦਾਨਾਂ ਨੇ ਸਿਆਸਤ ਹੀ ਕਰਨੀ ਹੈ ਸਭ।
ਜੀ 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 ਜੀ।
ਬਿੱਟੂ ਜੀ ਕਹਿ ਰਹੇ ਨੇ ਕਿ ਰਾਜਸਥਾਨ ਦੇ ਵਿੱਚ ਭਾਜਪਾ ਸੱਤਾਂ ਦੇ ਵਿੱਚੋਂ ਪੰਜ ਸੀਟਾਂ ਲੈ ਗਈ ਹੈ। ਜੱਟ ਔਨ ਫਾਇਰ ਜੀ ਕਹਿ ਰਹੇ ਕਿ ਪੰਜਾਬ ਨੂੰ ਸੀਰੀਅਸ ਸਿਆਸੀ ਲੀਡਰਾਂ ਦੀ ਲੋੜ ਆ। ਉਹ ਤਾਂ ਹੈ ਹੀ, ਆਪਣੇ ਤਾਂ ਕੁਛ ਕਮੇਡੀ ਕਰ ਦਿੰਦੇ ਆ, ਕੁਛ ਇੱਧਰ ਉੱਧਰੋਂ ਇੱਕ ਦੂਜੇ ਤੇ ਬਸ
ਕੁਝ ਕਮੇਡੀ ਕਰ ਦਿੰਦੇ, ਕੁਝ ਕੰਮ ਮਿੱਟੀ ਕਰ ਦਿੰਦੇ ਆ।
ਕਾਮੇਡੀ ਕਰ ਦਿੰਦੇ। ਲੋਕ ਸਭਾ ਚੋਣ ਵਿੱਚ ਮੋਦੀ ਨੂੰ ਵੋਟ ਪਏ ਸੀ ਕਹਿੰਦੇ, ਬਿਲਕੁਲ ਕੁਛ ਫੇਸ ਉਦੋਂ ਸੀਗੇ ਤੇ
ਨਹੀਂ ਸਾਹਿਬ, ਮੈਨੂੰ ਲੱਗਦਾ ਕਿ ਮੋਦੀ ਸਾਹਿਬ ਰਿਜੈਕਟ ਹੋ ਰਹੇ ਆ, ਹੁਣ ਰਿਜੈਕਟ ਹੋ ਰਹੇ ਆ।
ਹੂੰ
ਕਿਉਂ? ਕਿਉਂਕਿ ਜੇ ਇਹੀ ਚੀਜ਼ ਲਾਓ ਤੁਸੀਂ, ਕਿੱਡੀ ਧਮਾਕੇਦਾਰ ਜਿੱਤ ਹਾਸਲ ਕੀਤੀ ਸੀ ਇਹਨਾਂ ਨੇ ਰਾਜਸਥਾਨ, ਮੱਧ ਪ੍ਰਦੇਸ਼, ਛੱਤੀਸਗੜ੍ਹ, ਤਿੰਨੇ ਹੀ ਸਟੇਟ ਜਿਹੜੇ ਸੀ ਉਹ ਕਾਂਗਰਸ ਤੋਂ ਖੋਹ ਲਏ ਇਹਨਾਂ ਨੇ, ਇੱਕ ਤਰ੍ਹਾਂ ਨਾਲ ਖੋਹ ਕੇ ਲੈ ਗਏ।
ਜੀ ਹੂੰ
ਰਾਜਸਥਾਨ 'ਚ ਤੇ ਸਰਕਾਰ ਚੱਲ ਰਹੀ ਸੀਗੀ ਨਾ ਸਾਹਿਬ, ਛੱਤੀਸਗੜ੍ਹ 'ਚ ਉਹਨਾਂ ਦੀ ਗਵਰਨਮੈਂਟ ਚੱਲ ਰਹੀ ਸੀਗੀ।
ਜੀ ਜੀ ਬਿਲਕੁਲ। ਹੂੰ
ਤਾਂ ਹੁੰਦਾ ਕੀ ਆ ਕਿ ਉਤੋਂ ਕੁਝ ਮਹੀਨਿਆਂ ਬਾਅਦ, ਥੋੜ੍ਹੇ ਜਿਹੇ ਮਹੀਨਿਆਂ ਬਾਅਦ ਜੇ ਮੋਦੀ ਸਾਹਿਬ ਦੀ ਇੰਨੀ ਜ਼ਿਆਦਾ ਲਹਿਰ ਹੈ ਤਾਂ ਫਿਰ ਉਹਨਾਂ ਰਾਜਾਂ ਦੇ ਵਿੱਚ ਇਹਨਾਂ ਦਾ ਲੋਕ ਸਭਾ 'ਚ ਹਸ਼ਰ ਜਿਹੜਾ ਹੈ ਕੁਝ ਰਾਜਾਂ 'ਚ ਉਹ ਵੈਸਾ ਹੋਇਆ ਜਿਹਨੂੰ ਆਪਾਂ ਮਾੜਾ ਕਹਿੰਦੇ ਹਾਂ।
ਹੂੰ ਬਿਲਕੁਲ।
ਮਤਲਬ ਜੇ ਤੁਸੀਂ ਦੇਖੋਗੇ ਤਾਂ ਕੁਝ,
ਖਾਸ ਕਰਕੇ ਸੱਤਾ ਵਾਲੀ ਪਾਰਟੀ ਫਿਰ ਵੀ ਆਪਾਂ ਕਹਿੰਦੇ ਹੁੰਦੇ ਵੀ ਸੰਭਾਲ ਜਾਂਦੀ ਹੈ, ਪਰ ਉਹ ਨਹੀਂ।
ਹਾਂਜੀ, ਤਾਂ ਮਤਲਬ ਕਿ ਜੇ ਇੱਕ ਚੀਜ਼ ਹੋਰ ਦੇਖੋ, ਇੱਕ ਮਿਸਾਲ ਲਓ ਤੁਸੀਂ ਹੋਰ, ਜੇ ਮੋਦੀ ਸਾਹਿਬ ਦੀ ਗੱਲ ਕਰ ਰਹੇ ਹੋ ਤੁਸੀਂ, ਯੂਪੀ 'ਚ ਵੀ ਇਹਨਾਂ ਨੇ ਜੋ ਫੇਸ ਕੀਤਾ ਸਭ ਨੂੰ ਪਤਾ ਹੀ ਆ।
ਜੀ ਜੀ
ਨੰਦੇੜ ਦੇ ਵਿੱਚ ਨਾ ਬਾਈ ਇਲੈਕਸ਼ਨ ਹੋਇਆ ਨੰਦੇੜ ਦੇ ਵਿੱਚ, ਜਿੱਥੇ ਬਾਬਾ ਧੂੰਆਂ ਨੇ ਜਾ ਕੇ ਧੁੰਮ ਪਵਾ ਲਈ।
ਜੀ ਜੀ ਹੂੰ
ਉਹਦਾ ਕਾਰਨ ਸੀਗਾ ਕਿ ਇਹਨਾਂ ਨੂੰ ਉੱਥੇ ਤੁਹਾਨੂੰ ਪਤਾ ਸਿੱਖਾਂ ਦੀ ਗਿਣਤੀ ਹੈਗੀ ਹੈ। ਵੈਸੇ ਮਹਾਰਾਸ਼ਟਰ ਦੇ ਕਈ ਸ਼ਹਿਰ ਹੈ ਜਿੱਥੇ ਸਿੱਖਾਂ ਦੀ ਗਿਣਤੀ ਮਤਲਬ ਕਿ ਹਾਂਜੀ ਬਿਲਕੁਲ ਉਹਨਾਂ ਦੀ ਇੱਕ ਤਰ੍ਹਾਂ ਨਾਲ ਕਹਿ ਲਓ ਤਾਦਾਦ ਜਿਹੜੀ ਹੈ ਉਹ ਗਿਣਤੀ ਮਿੰਤੀ ਚ ਆਉਂਦੀ ਹੈ।
ਜ਼ਿਆਦਾ ਕਹਿ ਸਕਦੇ ਆਪਾਂ ਜੀ।
ਨਾਗਪੁਰ ਦੇ ਵਿੱਚ ਵੀ ਖਾਸੇ ਸਿੱਖ ਹੈਗੇ ਆ।
ਹੂੰ ਹੂੰ ਜੀ
ਹੁਣ ਨੰਦੇੜ ਦੇ ਵਿੱਚ ਇਹਨਾਂ ਇਲੈਕਸ਼ਨਸ ਦੇ ਨਾਲ ਹੀ ਮਹਾਰਾਸ਼ਟਰ ਦੇ ਵਿੱਚ ਉਪ ਚੋਣ ਹੋਈ, ਤਾਂ ਕਮਾਲ ਦੇਖੋ ਕਿ ਇੰਨਾ ਅੰਡਰ ਕਰੰਟ ਇੱਕ ਪਾਸੜ ਜਿੱਤ ਨੰਦੇੜ ਵਾਲੀ ਸੀਟ ਹਾਰ ਕੇ ਲੋਕ ਸਭਾ ਵਾਲੀ।
ਹੂੰ ਹੂੰ ਹੂੰ
ਇਸ ਚੀਜ਼ ਨੂੰ ਵੀ ਤਾਂ ਦੇਖਣਾ ਪਏਗਾ ਨਾ ਕਿ ਸ਼ਾਇਦ ਵੋਟਰ ਇਹ ਮੈਸੇਜ ਦੇ ਰਿਹਾ ਕਿ ਮੋਦੀ ਸਾਹਿਬ ਬਸ ਅਬ ਔਰ ਨਹੀਂ, ਤਾਂ ਮਤਲਬ ਉਹ ਇੰਟਰਸਟ ਦਿਖਾ ਰਿਹਾ ਕਾਂਗਰਸ ਵਿੱਚ।
ਬਿਲਕੁਲ। ਹੂੰ ਜੀ ਜੀ
ਜੇ ਆਪਾਂ ਇਹਨਾਂ ਮੈਸੇਜ ਜਿਹੜੇ ਵੋਟਰ ਦੇ ਸੰਕੇਤ ਆ ਜਾਂ ਜਿਹੜੇ ਮੈਸੇਜ ਨਿਕਲ ਰਹੇ ਆ ਤਥਾਤਮਕ ਤੌਰ ਤੇ ਦੇਖੀਏ ਤਾਂ ਇਹ ਥੋੜਾ ਜਿਹਾ ਮੈਨੂੰ ਉਲਟ ਵੀ ਲੱਗਦਾ ਮਾਮਲਾ।
ਜੀ ਉਲਟ ਵੀ ਲੱਗਦਾ, ਬਿਲਕੁਲ ਬਿਲਕੁਲ।
ਜੀ ਜੀ
ਮਿੱਤਰ ਕਹਿ ਰਹੇ ਸੀ ਕਿ ਭਾਈ ਹੁਣ ਮੋਦੀ ਸਾਹਿਬ ਦਾ ਜਿਹੜਾ ਜਾਦੂ ਹੈ ਨਹੀਂ ਚੱਲਣਾ। ਸਹੀ ਗੱਲ ਹੈ, ਲੋਕ ਬੋਰ ਵੀ ਹੋ ਜਾਂਦੇ ਆ ਵਾਰ-ਵਾਰ ਸੇਮ।
ਮੇਰਾ ਮੰਨਣਾ ਹੈ ਸਭ ਕਿ ਨਰਿੰਦਰ ਮੋਦੀ ਬਿਲਕੁਲ ਰਿਟਾਇਰਮੈਂਟ ਦੇ ਕਗਾਰ ਤੇ ਆ ਗਿਆ, ਬਹੁਤ ਜਲਦੀ ਇਹਨਾਂ ਦੀ ਰਿਟਾਇਰਮੈਂਟ ਹੋ ਜਾਏਗੀ।
ਹੂੰ
ਤੁਸੀਂ ਦੇਖੋ ਮਤਲਬ ਇਹਨਾਂ ਦਾ ਹੁਣ ਚਾਲ ਢਾਲ, ਉਹ ਜਿਹੜਾ ਮਤਲਬ ਕਿ ਸੀਨਾ ਤਾਣ ਕੇ ਤੁਰਨਾ, ਗਟਸ ਦੇ ਨਾਲ ਬੋਲਣਾ, ਉਹ ਉਮਰ ਦਾ ਫਰਕ ਪੈਂਦਾ ਨਾ ਸਾਹਿਬ, ਉਮਰ ਦਾ ਫਰਕ ਪੈਂਦਾ।
ਮਣ ਮਣਕ ਨਹੀਂ ਰਹੀ ਜਿਵੇਂ ਕਹਿੰਦੇ ਹੁੰਦੇ ਨਾ ਜੀ।
ਉਮਰ ਅੱਗੇ ਜ਼ੋਰ ਨਾ ਚੱਲਦਾ, ਗੋਡਿਆਂ ਮੋਢਿਆਂ ਦਾ ਉੱਤੋਂ ਭਾਅ ਤੇਜ਼ ਹੋ ਗਿਆ ਅਮਲੀਆ ਡੋਡਿਆਂ ਦਾ। ਤਾਂ ਗੱਲ ਇਹ ਆ ਕਿ ਬਈ ਇਹ ਚੀਜ਼ ਤੁਸੀਂ ਦੇਖੋਗੇ ਸਪਸ਼ਟ ਤੌਰ ਤੇ ਤੁਹਾਨੂੰ ਨਜ਼ਰ ਆਏਗੀ।
ਹੂੰ ਹੂੰ ਬਿਲਕੁਲ ਜੀ।
ਤਾਂ ਇਹ ਰਿਪਲੇਸ ਆਰ ਐਸ ਐਸ ਵਾਲੇ ਵੀ ਚਾਹਣਗੇ ਕਿ ਹੋ ਜਾਵੇ, ਔਰ ਮੋਦੀ ਸਾਹਿਬ ਹੋ ਸਕਦਾ ਕਿ ਇਹਨਾਂ ਸੰਕੇਤਾਂ ਨੂੰ ਬੁੱਝ ਕੇ ਆਪ ਹੀ ਕਹਿ ਦੇਣ ਕਿ ਭਾਈ ਮੇਰਾ ਤਿਆਰ ਕਰੋ ਝੋਲਾ, ਹੁਣ ਮੇਰਾ ਨਿਕਲਣ ਦਾ ਸਮਾਂ ਆ ਗਿਆ।
ਹੂੰ ਮਾਨ ਸਾਹਿਬ ਵਾਂਗੂ ਆਪ ਹੀ ਕਹਿ ਰਹੇ ਜੀ। ਜੀ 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 ਜੀ।
ਮੈਨੂੰ ਇਉਂ ਜਾਪਦਾ ਕਿ ਨਰਿੰਦਰ ਮੋਦੀ ਡੈਫੀਨਿਟਲੀ ਅਗਲੀ ਲੋਕ ਸਭਾ ਚਾਹੇ ਉਹ ਜਦੋਂ ਵੀ ਚੋਣ ਹੋਵੇ, ਮੈਨੂੰ ਲੱਗਦਾ ਕਿ ਮੋਦੀ ਸਾਹਿਬ ਪ੍ਰਚਾਰਕ ਤਾਂ ਹੋ ਸਕਦੇ ਆ, ਪਰ ਪ੍ਰਧਾਨ ਮੰਤਰੀ ਦਾ ਦਾਅਵੇਦਾਰ ਚਿਹਰਾ ਨਹੀਂ ਹੋ ਸਕਦੇ।
ਬਿਲਕੁਲ ਬਿਲਕੁਲ। ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਮੇਰਾ ਇਹ ਮੰਨਣਾ ਜੀ।